ਕਾਪਈ ਸੁਨੋ ਆਨੰਦ ਲਾਲ ਇਹ ਸਾਜ ਬਿਗੜ ਗੁਰੂ ਆਪਣਾ ਰਾਜ ਚਾਰ ਵਰਣਿਕ ਵਰਣ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਉ ਚੜ੍ਹੇ ਤਰਾਕੇ ਵੜਾਵੇ ਬਾਜ ਦੇਖ ਗਾਲ ਸਿਕ ਦੁਰਖ ਜਾਣਗੇ ਬਾਜ ਸਵਾਲਾਗ ਸੀ ਦਲੜਾਉ ਚੜ੍ਹੇ ਸਿਕ ਜਿਸਮੁਕਤ ਕਰਾਵ ਝੂਲਨ ਰੇਜੇ ਅਸਤੀ ਸਾਜੇ ਦਵਾਰ ਦਵਾਰ ਪਰਨਾਪਤ ਬਾਜੀ ਸਵਾਲਾਗ ਜਬ ਤੁਕੇ ਬਲੀਤਾ ਦਵਹਿ ਗਾਲ ਸਉਦੇ ਹਸਤ ਲਾਉ ਜੀਤਾ ਬਿਜੈ ਸ਼ੰਦ ਲੰਕ ਲੂਟ ਲਿਆਉ ਬਲਕਪੀਚ ਖਾਨਾ ਚੱਲ ਨਦ ਗਦ ਮੈਂ ਮਿਲਾਉ ਜੋ ਮਾਤਿਆ ਵਿਮਾਨ ਕੇ ਰੂਮ ਨਾਵਤ ਬਜਾਉ ਸ਼ਾਮ ਮੋਰਾ ਚਲਾਉ ਪਾਦਸ਼ਾਹੀ ਰਹਿ ਕਰਾਉ ਤਖਤ ਸਾਚੇ ਸਾਹਿਬਾਨ ਕੇ ਨਾ ਆਪ ਲੜੂ ਨਾ ਬਹੁਜ ਲੜਾਉ ਭਟ ਵੀਰਨ ਸੇਤੀ ਬਾਂਦ ਮਗਾਉ ਨਾ ਛਾਡੋ ਖਲਕ ਨਾ ਛਾਡੋ ਬਲਖ ਪਰਬਤ ਕਾਟੋ ਇਰਾਨ ਫਰਾਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਆਸਖ ਲਾਉ ਨਾ ਸਭ ਖਲਕਤ ਰਾਜ ਸਾਜ ਬਾਨ ਮਗਾਉ ਗੋਚੇ ਕਮਾਨ ਕੇ